ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਤੇ ਜਦੋਂ ਤੁਸੀਂ ਲੋਹਾਮ ਪਿੰਡ ਦੇ ਵਿੱਚ ਐਂਟਰੀ ਮਾਰ ਲਈ ਮਿੱਤਰੋ, ਅੱਡੇ ਤੋਂ ਪਿੰਡ ਦੇ ਵੱਲ ਨੂੰ ਐਂਟਰੀ ਕੀਤੀ, ਜਦੋਂ ਪੰਪ ਲੰਘਣ ਤੋਂ ਬਾਅਦ ਜਿਹੜਾ ਅੱਡਾ ਆਉਂਦਾ, ਉਹ ਅੱਡੇ ਤੋਂ ਸਿੱਧੇ ਪਿੰਡ ਦੇ ਵਿੱਚ ਵੜਦਿਆਂ ਸਾਰ ਮਿੱਤਰੋ ਕੋਠੀ ਰਹੂਗੀ, ਤੇ ਕੋਠੀ ਵਾਲੀ ਸਾਈਡ ਅਗਲੇ ਪਾਸੇ ਸਿੱਧਾ ਪਹਿਲਾ ਘਰ ਬਾਈ ਹੁਣਿਆਂ ਦਾ ਹੀ ਆ। ਕੀ ਨਾਮ ਆ ਬਾਈ ਹੁਣਾਂ ਦਾ? ਆਓ ਸਾਰੀ ਗੱਲਬਾਤ ਕਰਦੇ ਆ, ਕੀ ਡਿਮਾਂਡ ਆ, ਕਿਹੜੇ ਸੀਮਨ ਦਾ, ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰੇ। ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ, ਠੀਕ ਠਾਕ ਜੀ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਹਰਜੀਤ ਸਿੰਘ ਹੈ ਜੀ ਨਾਮ।
ਸਨੋ ਬਾਈ?
ਫੂਲਾ ਸਿੰਘ ਜੀ।
ਫੂਲਾ ਸਿੰਘ। ਹਰਜੀਤ ਬਾਈ, ਜਿਹੜੀ ਵੈੜ ਵਿੱਚ, ਸੌਰੀ ਕੱਟਾ ਵੇਚਣਾ ਜਿਹੜਾ ਆਪਾਂ, ਇਹ ਕਿੰਨੀ ਉਮਰ ਦਾ ਵੀਰੇ?
ਹਾਂਜੀ। ਇਹ ਜੀ ਸਵਾ ਸਵਾ ਕੁ ਦੋ ਸਾਲ ਉਮਰ ਆ ਜੀ ਇਹਦੀ।
ਮਾੜਾ ਵੀ ਦੋਂਦਾ ਹੋ ਗਿਆ ਹੋਊਗਾ ਫਿਰ, ਹਨਾ?
ਹਾਂਜੀ ਹਾਂਜੀ।
ਹੂੰ। ਅੱਛਾ, ਮਈਆਂ ਮਈਆਂ ਦੇ ਲੱਗਦਾ ਮਗਰ ਹਜੇ ਕਿ ਨਹੀਂ ਛੱਡਿਆ?
ਵੀ ਆਪਾਂ ਛੱਡਿਆ ਨਹੀਂ ਤੇ ਪਰ ਊਂ ਲੱਗਦਾ ਹੈਗਾ ਮਗਰ ਪੂਰਾ ਲੱਗਦਾ।
ਕ੍ਰੋਸਿੰਗ ਤਾਂ ਕਰ ਦੂਗਾ, ਚਲੋ ਜੇ ਕਿਸੇ ਨੇ ਕਰਾਉਣੀ ਹੋਵੇ ਦੋ ਮਹੀਨਿਆਂ ਤੋਂ ਹੀ ਕਰ ਦੂਗਾ, ਉਹ ਖਰਾਕ ਚਾਰ ਕੇ ਕਰ ਲਵੇ, ਹਨਾ?
ਹਾਂ, ਕਰ ਦੂਗਾ, ਹਾਂ। ਹਾਂਜੀ ਹਾਂਜੀ, ਕਰ ਦੂਗਾ।
ਅੱਛਾ, ਸੀਮਨ ਦੀ ਡਿਟੇਲ ਕੋਈ ਵੀਰੇ ਇਹਦੇ ਦੀ?
ਹਾਂ ਹਾਂ। ਸੀਮਣ ਆਪਾਂ ਮੱਝ ਨਾਲ ਇਹਦੀ ਮਾਂ ਖਰੀਦ ਕੇ ਲਿਆਂਦੀ ਸੀਗੀ, ਤੇ ਉਹਨਾਂ ਨੇ ਟੀਕਾ ਵਗੈਰਾ ਭਰਾਇਆ ਸੀ, ਪਰ ਆਪਾਂ ਨੂੰ ਪਤਾ ਨਹੀਂ ਵੀ ਕਿਹੜੇ ਸੀਮਨ ਦਾ।
ਠੀਕ ਆ ਵੀਰੇ। ਵੀ ਕਨਫਰਮ ਨਹੀਂਗਾ ਆਪਾਂ ਨੂੰ।
ਹਾਂ, ਕਨਫਰਮ ਨਹੀਂ ਪੂਰਾ।
ਬਿਲਕੁਲ ਬਈ, ਸਿਆਣੀ ਗੱਲ ਆ।
ਹਾਂ।
ਅੱਛਾ, ਰੇਟ ਬਾਈ ਕੀ ਕਰਾਂਗੇ ਵੀਰੇ ਇਹਦਾ?
ਰੇਟ ਜੀ ਆਪਾਂ ਸੱਠ ਕੁ ਹਜ਼ਾਰ ਰੁਪਈਆ ਜੀ ਇਹਦਾ।
ਸੱਠ ਹਜ਼ਾਰ ਰੁਪਏ ਮਾਨਤਨ ਵਿੱਚ ਹੋ ਜੂਗਾ ਵੀਰੇ?
ਹਾਂਜੀ, ਕਰ ਦਿਆਂਗੇ ਜੀ।
ਤੋਰੀ ਵੀਰੇ ਮਾੜਾ ਕੱਢੀ ਬੰਨ ਖੋਲਦੀ ਨੇ ਭਰਾ। ਲੈ ਵੀ ਮਿੱਤਰੋ, ਸਵਾ ਕੁ ਦੋ ਸਾਲ ਦੀ ਇਹਦੀ ਏਜ ਆ ਕਰਮਾਂ ਵਾਲੇ ਦੀ। ਲੈ ਵੀ ਪੁੱਤ, ਥੱਲੋਂ ਜ਼ਰੂਰ ਵਿਖਾ ਦੀ ਇੱਕ ਵਾਰੀ ਗੌਰ ਦੇ ਨਾਲ ਇਹਨੂੰ ਕਰਮਾਂ ਵਾਲੇ ਨੂੰ। ਲੈ ਵੀ ਮਿੱਤਰੋ, ਆ ਦੇਖ ਲਓ ਤੁਸੀਂ। ਹੂੰ। ਆ ਜਾ ਆ ਜਾ, ਲਿਆ ਵੀਰੇ, ਮੋੜ ਲਿਆ ਬਈ। ਹੁਣ ਨਾ ਡਰ ਚੰਦਰਿਆ।
ਉੱਥੇ ਹੀ ਬਣਦੇ।
ਹੂੰ। ਨਹੀਂ ਅੰਜ ਪੈਰਾ ਪੂਰਾ ਦੀ ਚਾਲ ਚੂਲ ਦਾ ਚੰਗਾ ਹਨਾ?
ਹਾਂ।
ਹੂੰ। ਜੇ ਕਹਿੰਦੇ ਹਾਲੀ ਹੂਲੀ ਕੱਢਣਾ ਹੋਵੇ ਨਿਕਲ ਜੂਗਾ ਬਾਈ?
ਹਾਂ, ਨਿਕਲ ਜੂਗਾ ਬਾਕੀ ਊਂ।
ਹੂੰ ਹੂੰ, ਧੌਣ ਧੌਣ ਮੋਟੀ ਆ, ਵਜਨ ਖਿੱਚਣ ਵਾਲਾ ਕੱਟਾ।
ਹਾਂ।
ਹੂੰ। ਲੈ ਮਿੱਤਰੋ ਵੇਖ ਸਕਦੇ ਆ, ਸੱਠ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂਗਾ ਵੀਰੇ?
ਹਾਂਜੀ ਹਾਂਜੀ, ਹੋ ਜੂਗਾ।
ਠੀਕ ਹੈ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਪੰਤਾਲੀ ਛਿਆਹਠ।
ਜੀ। ਇੱਕ ਵਾਰੀ ਹੋਰ ਬੋਲੀਏ।
ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਪੰਤਾਲੀ ਛਿਆਹਠ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲ ਤੇ ਬਾਤ। ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।